ਤਾਂ ਅੱਜ ਪੰਜਾਬ ਭਰ ਦੇ ਵਿੱਚ ਰੈਵਨਿਊ ਅਫਸਰਾਂ ਦੀ ਹੜਤਾਲ ਹੈ। ਇੱਕ ਦਿਨ ਦੀ ਸਮੂਹਿਕ ਛੁੱਟੀ ਦੇ ਉੱਪਰ ਗਏ ਹੋਏ ਨੇ ਰੈਵਨਿਊ ਅਫਸਰ। ਤਾਂ ਇੱਕ ਤਹਿਸੀਲਦਾਰ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਕੱਲ ਬਰਨਾਲਾ ਦੇ ਵਿੱਚ ਇੱਕ ਤਹਿਸੀਲਦਾਰ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ 20,000 ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਸੀ। ਤਾਂ ਸ਼ਿਕਾਇਤਕਰਤਾ ਨੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਤੇ ਵਿਜੀਲੈਂਸ ਨੇ ਟਰੈਪ ਲਗਾਇਆ। ਟਰੈਪ ਲਗਾ ਕੇ ਤਹਿਸੀਲਦਾਰ ਸੁਖਚਰਨ ਚੰਨੀ ਨੂੰ 20,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀ ਕਾਬੂ ਕੀਤਾ ਗਿਆ ਸੀ। ਤਾਂ ਜਿਸ ਦੇ ਚੱਲਦੇ ਅੱਜ ਰੈਵਨਿਊ ਅਫਸਰਾਂ ਦੇ ਵੱਲੋਂ ਹੜਤਾਲ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅੱਜ ਰੈਵਨਿਊ ਅਫਸਰ ਨੇ ਜਿਹੜੇ ਉਹ ਸਮੂਹਿਕ ਛੁੱਟੀ ਦੇ ਉੱਪਰ ਗਏ ਹੋਏ ਨੇ। ਤਾਂ ਵਿਜੀਲੈਂਸ ਦੇ ਵੱਲੋਂ ਸੁਖਚਰਨ ਚੰਨੀ ਨੂੰ 20,000 ਰੁਪਏ ਦੀ ਰਿਸ਼ਵਤ ਲੈਂਦੇ ਕਾਬੂ ਕੀਤਾ ਗਿਆ। ਤਾਂ ਰੈਵਨਿਊ ਅਫਸਰ ਯੂਨੀਅਨ ਦੇ ਸੂਬਾ ਪ੍ਰਧਾਨ ਵੀ ਨੇ ਸੁਖਚਰਨ ਚੰਨੀ, ਜਿਨ੍ਹਾਂ ਨੂੰ ਵਿਜੀਲੈਂਸ ਨੇ 20,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਕੱਲ ਬਰਨਾਲਾ ਦੇ ਵਿੱਚ ਕਾਬੂ ਕੀਤਾ ਗਿਆ ਸੀ। ਤਾਂ ਜ਼ਮੀਨ ਦੀ ਰਜਿਸਟਰੀ ਬਦਲੇ ਤਹਿਸੀਲਦਾਰ ਦੇ ਵੱਲੋਂ 20,000 ਰੁਪਏ ਦੀ ਮੰਗ ਕੀਤੀ ਜਾਂਦੀ ਆ। ਤਾਂ ਸ਼ਿਕਾਇਤਕਰਤਾ ਨੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਕਿ ਜ਼ਮੀਨ ਦੀ ਰਜਿਸਟਰੀ ਬਦਲੇ ਮੇਰੇ ਕੋਲੋਂ 20,000 ਰੁਪਏ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਵਿਜੀਲੈਂਸ ਨੇ ਟਰੈਪ ਲਗਾਇਆ। ਟਰੈਪ ਲਗਾ ਕੇ ਸੁਖਚਰਨ ਚੰਨੀ ਤਹਿਸੀਲਦਾਰ ਨੂੰ ਰੰਗੇ ਹੱਥੀ 20,000 ਰੁਪਏ ਦੇ ਨਾਲ ਕਾਬੂ ਕਰ ਲਿਆ ਸੀ। ਤਾਂ ਜਿਸ ਦਾ ਵਿਰੋਧ ਆ ਜਿਹੜਾ ਉਹ ਰੈਵਨਿਊ ਅਫਸਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਰੈਵਨਿਊ ਅਫਸਰਾਂ ਦੀ ਹੜਤਾਲ ਚੱਲ ਰਹੀ ਹੈ। ਤਾਂ ਅੱਜ ਇੱਕ ਦਿਨ ਦੀ ਸਮੂਹਿਕ ਛੁੱਟੀ ਦੇ ਉੱਪਰ ਗਏ ਹੋਏ ਨੇ ਰੈਵਨਿਊ ਅਫਸਰ।
ਇਹ ਜੀ ਬੇਸਿਕਲੀ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ under the able guidance of Chief Director Vigilance Shri Varinder Kumar ji ਤੇ ਪਟਿਆਲਾ ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ, ਉਹਨਾਂ ਦੀ ਏਬਲ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ, ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ, ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ while accepting the bribe of 20,000। 20,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜੀ। ਇਹ ਸਾਡੇ ਮਦਈ ਸੀਗੇ ਜੀ ਅਮਰੀਕ ਸਿੰਘ ਜੀ, ਤੇ ਉਹਨਾਂ ਦੀ ਦੋਸਤ ਦੀ ਜਿਹੜੀ ਦੀ 2 ਕਨਾਲ 4 ਮਰਲੇ ਦੀ ਰਜਿਸਟਰੀ ਸੀਗੀ, ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ, ਕੋਈ ਮਤਲਬ ਖਾਮੀ ਨਹੀਂ ਸੀ ਉਹਦੇ 'ਚ। ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20,000 ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ, ਜਿਹੜੇ ਮਦਈ ਹੈ ਆਪਣੇ FIR ਦੇ ਮੁਕੱਦਮੇ ਦੇ। ਤੇ ਉਹਨਾਂ ਨੇ ਹਰਭਜਨ ਸਿੰਘ ਨੂੰ, ਆਪਣੇ ਦੋਸਤ ਨੂੰ ਦੱਸਿਆ। ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਹਾਂ, ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ 20,000 ਹੈ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬਰਾਈਬ ਦੀ ਜਿਹੜੀ। ਤੇ ਉਸੇ ਤੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਤਹਿਸੀਲਦਾਰ ਤਪਾ ਨੂੰ, ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਹੈ ਰੈੱਡ ਹੈਂਡਡ।
ਉਹਦੇ ਨਾਲ ਹੋਰ ਵੀ ਕੋਈ ਗ੍ਰਿਫਤਾਰ ਕੀਤੇ?
ਨਹੀਂ ਜੀ, ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੂੰ ਹੀ, ਜਿਹੜਾ ਤਪਾ, ਉਹਨਾਂ ਨੂੰ ਅਰੈਸਟ ਕੀਤਾ।
ਇਹ ਅਮਰੀਕ ਸਿੰਘ ਹੈ ਕਿੱਥੋਂ ਦਾ ਜੀ, ਜਿਹੜਾ ਮਦਈ ਹੈ?
ਅਮਰੀਕ ਸਿੰਘ ਜੀ ਪਿੰਡ ਬੀਲੇ ਦੇ ਜੀ, ਡਿਸਟ੍ਰਿਕਟ ਬਰਨਾਲਾ ਹੀ ਇਹਨਾਂ ਦਾ।
ਇਹ ਸ਼ਿਕਾਇਤ ਪਹਿਲਾਂ ਕੀਤੀ ਹੋਈ ਸੀ ਕਿ ਅੱਜ ਹੀ ਕੀਤੀ ਸੀ ਜੀ?
ਨਹੀਂ, ਸਾਡੇ ਕੋਲੇ ਜੀ ਬਸ ਉਹ ਗਏ ਸੀਗੇ ਪਹਿਲਾਂ, ਇੱਕ ਦੋ ਦਿਨ ਪਹਿਲਾਂ ਉਹਨਾਂ ਕੋਲੇ ਗਏ ਸੀਗੇ ਤੇ ਉਹ ਬੇਸਿਕਲੀ ਡਿਮਾਂਡ ਕਰ ਰਹੇ ਸੀਗੇ, ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ।
ਨਹੀਂ ਸਰ, ਜਿਵੇਂ ਹੁਣ ਅੱਜ ਫੜੇ ਗਏ ਨੇ ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕਿ ਜਿਨ੍ਹਾਂ ਦਾ ਕੋਈ ਹੋਰ ਯੋਗਦਾਨ ਹੋਵੇ ਕੋਈ ਰਿਸ਼ਵਤ ਲੈਣ ਦੇ ਮਾਮਲੇ 'ਚ?
ਦੇਖੋ ਬ੍ਰਦਰ, ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ, ਇਹ ਨਾਲ ਦੀ ਨਾਲ ਨਹੀਂ ਹੁੰਦੀਆਂ। ਆਪਾਂ ਨੂੰ ਪਹਿਲੇ ਦੇਖੋ ਫਸਟ ਹੈਂਡ ਨਹੀਂ ਆਪਣੇ ਪਤਾ ਲੱਗਦੀਆਂ ਆਪਾਂ ਨੂੰ। FIR register ਹੋ ਗਈ ਹੈ, ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ 'ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਂਗੇ, ਮਾਨਯੋਗ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿੱਛ ਵੀ ਕਰਾਂਗੇ ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੇ ਹੋ, ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ।
ਇਹ
ਭਾਜੀ, ਕੀ ਅੰਡਰ ਸੈਕਸ਼ਨ ਲਾਈ ਹੈ?
ਪੰਜਾਬ
ਸੈਕਸ਼ਨ ਲਈ ਹੈ?
ਨਹੀਂ, ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ।
ਅੰਡਰ ਸੈਕਸ਼ਨ?
ਅੰਡਰ ਸੈਕਸ਼ਨ ਜੀ 7 PC act ਜਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ ਜੀ।
ਕੰਪਿਊਟਰ ਆਪਰੇਟਰ ਵੀ ਇਹਨਾਂ ਦਾ ਨਾਲ ਕੋਈ?
ਨਹੀਂ ਜੀ, ਕੋਈ
ਨਹੀਂ, ਇਹਨੇ ਇਕੱਲੇ ਹੀ ਹੈ ਜੀ ਕਿਰਾ FIR ਦੇ ਵਿੱਚ ਇਹੀ ਹੈ ਜੀ ਸਾਨੂੰ ਪਹਿਲਾਂ ਹੀ।
ਇਹਨਾਂ ਨੂੰ
ਦੱਸੀ ਜਾ ਰਹੀ ਸੀ ਰਜਿਸਟਰੀ ਲਈ, ਕਿਸ ਖਾਮੀ ਲਈ ਉਹ ਰਿਸ਼ਵਤ ਮੰਗ?
ਨਹੀਂ ਜੀ, ਐਸ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ, ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਲਿਆ। ਸਹੀ ਉਹਨਾਂ ਦਾ ਕੰਮ ਸੀਗਾ, ਉਸੇ ਲਈ ਉਹ 20,000।
ਇਹ ਤਹਿਸੀਲਦਾਰਾਂ ਦੇ ਪ੍ਰਧਾਨ ਵੀ ਨੇ ਪੰਜਾਬ ਦੇ ਜੀ?
ਨਹੀਂ, ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹੈ ਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ, ਤੇ ਅਸੀਂ ਤਾਂ ਆਪਣਾ ਕੰਮ ਹੀ ਜਿਹੜਾ ਹੈਗਾ ਜੀ ਉਹ ਹੀ ਕਰਿਆ ਹੈਗਾ ਕਿ ਜੋ।
ਸਰ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਤਾ ਸਰ?
ਨਹੀਂ ਜੀ, ਹਜੇ ਬ੍ਰਦਰ ਨਹੀਂ ਕਰਿਆ, ਅਸੀਂ ਕੱਲ ਕਰਾਂਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼, ਮਾਨਯੋਗ ਕੋਰਟ ਦੇ ਵਿੱਚ।
ਹੋਰ ਕੀ ਕੁਝ ਕਬਜ਼ੇ ਵਿੱਚ ਲਿੱਤਾ, ਕੋਈ ਕੰਪਿਊਟਰ?
ਬਰਾਮਦਗੀ ਕੁਛ ਹੋਈ?
ਬਰਾਮਦਗੀ ਕੀ?
ਬਰਾਮਦਗੀ ਜੀ ਕੇਰਾਂ ਦਾ 20,000 ਇਹੀ ਹੈਗਾ, 20,000 ਜਿਹੜੀ ਅਸੀਂ ਰਿਕਵਰੀ ਕਰੀ ਹੈ ਉਹਨਾਂ ਤੋਂ, ਜਿਹੜਾ ਉਹਨਾਂ ਦੀ ਡਿਮਾਂਡ ਸੀਗੀ ਤੇ ਅਮਰੀਕ ਸਿੰਘ ਤੋਂ ਜਿਹੜੀ ਉਹ, ਤੇ ਫਰਦਰ ਜੋ ਵੀ ਅਗਰ ਹੋਇਆ ਕੁਝ ਤਾਂ ਅਸੀਂ ਜ਼ਰੂਰ ਤੁਹਾਡੇ ਧਿਆਨ 'ਚ।
ਇਹ ਦਫ਼ਤਰ ਦੌਰਾਨ ਹੀ ਫੜਿਆ ਗਿਆ ਜਾਂ ਮਤਲਬ?
ਹਾਂਜੀ, ਅਸੀਂ ਤਹਿਸੀਲ ਤਾਂ ਬਾਅਦ ਚੋਂ ਫੜਿਆ ਜੀ ਇਹਨਾਂ ਨੂੰ।
ਨੋਟ 5-500 ਦੇ ਕਿਹੜੇ?
ਬਿਲਕੁਲ ਜੀ, ਔਨ ਡਿਊਟੀ ਸੀਗੇ।
ਨੋਟ ਕਿੰਨੇ ਕਿੰਨੇ ਸੀ? 5-500 ਸੀ ਕਿਹੜੇ?
ਹਾਂਜੀ, 5-500 ਦੀ, 5-500।
ਸਰ, ਪੁੱਛ ਕੇ
ਤੁਹਾਡੇ ਧਿਆਨ ਤੁਹਾਨੂੰ ਮਤਲਬ ਹਜੇ ਤਾਂ ਤਫਤੀਸ਼ ਦੇਖੋ ਜੀ ਚੱਲੀ ਹੈ, ਸ਼ੁਰੂ ਹੋਈ ਹੈ ਹਜੇ ਹੈ ਨਾ, FIR register ਹੋਈ ਹੈ ਤੇ ਹਾਲੇ ਫਰਦਰ ਡਿਟੇਲ ਤਾਂ ਹਜੇ ਸਾਨੂੰ ਜਿਵੇਂ ਵੀ ਆਉਣਗੀਆਂ।